ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਤੁਹਾਡਾ Waheguru cloth house and boutique Budhlada ਵੱਲੋਂ। ਅੱਜ ਫੇਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਅਸੀਂ ਤੁਹਾਡੇ ਵਾਸਤੇ ਦੁਬਾਰਾ ਰੀਸਟਾਕ ਕੀਤੇ ਆ ਜੀ ਸੂਟ। ਕਾਫੀ ਭੈਣਾਂ ਦੀ ਡਿਮਾਂਡ ਸੀ ਇਹਨਾਂ ਸੂਟਾਂ ਦੀ, ਦੁਬਾਰਾ ਰੀਸਟਾਕ ਕੀਤੇ ਆ ਜੀ। ਜਲਦੀ ਵੀਡੀਓ ਲੈ ਕੇ ਆਏ ਆ ਬੁਟੀਕ ਵਰਕ ਦੇ ਸੂਟਾਂ ਦੀ ਹੀ, ਕਿਉਂਕਿ ਕਾਫੀ ਮੈਸੇਜ ਸਨ ਭੈਣਾਂ ਦੇ। ਲਓ ਜੀ, ਪਹਿਲਾ ਸੂਟ ਦੇਖੋ ਜੀ, ਇਹ ਵੀ ਰੀਸਟਾਕ ਹੋਇਆ ਜੀ। ਕਾਫੀ ਸੂਟ ਰੈਡੀ ਹੋ ਕੇ ਆਏ ਸੀ, ਸਿਰਫ ਤਿੰਨ ਸੂਟ ਬਾਕੀ ਹੈ ਜੀ ਸਾਡੇ ਕੋਲੇ ਸੇਮ ਡਿਜ਼ਾਈਨ ਦੇ। ਚੈੱਕ ਕਰੋ ਜੀ, ਆ ਕਾਫੀ ਡਿਜ਼ਾਈਨ ਫੇਮਸ ਹੈ ਜੀ ਤੇ ਭੈਣਾਂ ਦੀ ਜਿਹੜੀ ਡਿਮਾਂਡ ਆ ਹਜੇ ਖਤਮ ਨਹੀਂ ਹੋ ਰਹੀ। ਇਹ ਦੋ ਸੂਟ ਬਾਕੀ ਹੋਰ ਪਏ ਸਾਡੇ ਕੋਲੇ, ਜੇ ਤੁਸੀਂ ਲੈਣੇ ਆ ਤਾਂ ਆ ਚੈੱਕ ਕਰੋ ਜੀ। ਪੂਰੀ ਫਰੰਟ ਉੱਪਰ ਡਿਜ਼ਾਈਨ ਆਉਣਾ, ਕਾਫੀ ਫੇਮਸ ਸੂਟ ਰਹਿਣ ਵਾਲਾ ਜੀ, ਬਹੁਤ ਪਿਆਰਾ। ਫਿਨਿਸ਼ਿੰਗ ਦੇਖੋ ਜੀ, ਨਜ਼ਦੀਕ ਤੋਂ ਤੁਸੀਂ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਆਫ ਵਾਈਟ ਤੇ ਰੈਡੀ ਹੈ ਜੀ। ਇਹਦੀਆਂ ਸਲੀਵਸ ਵੀ ਬਣੀਆਂ ਹੋਈਆਂ। ਦੇਖੋ ਜੀ, ਇਹ ਸਲਵਾਰ ਦਾ ਵਰਕ ਆਊਗਾ, ਸਲਵਾਰ ਦੇ ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਜੀ, ਬਹੁਤ ਜ਼ਿਆਦਾ ਫਿਨਿਸ਼ਿੰਗ ਰਹਿਣ ਵਾਲੀ ਆ ਜੀ ਵਰਕ ਦੀ। ਤੇ ਇਹ ਵਾਲੀਆਂ ਆਉਣਗੀਆਂ ਜੀ ਫੁੱਲ ਹੈਵੀ ਸਲੀਵਸ। ਲਓ ਜੀ, ਇਹ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ, ਠੀਕ ਹੈ ਜੀ, ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ ਤੇ ਆਇਰਨ ਦੀ ਕੈਮਰਿਕ ਹੈ ਜੀ, ਬਿਲਕੁਲ ਬੈਸਟ ਵਾਲਾ ਸਟੱਫ ਰਹਿਣ ਵਾਲਾ। ਤੇ ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਅਸੀਂ ਇਹਦੀ ਨੌ ਸੌ ਰੁਪਏ। ਨੌ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ। ਬਹੁਤ ਫੁੱਲ ਹੈਵੀ ਵਰਕ ਦੇ ਨਾਲ ਸੂਟ ਰਹਿਣ ਵਾਲਾ ਜੀ, ਬਹੁਤ ਹੀ ਪਿਆਰਾ ਜਿਹਾ। ਨੌ ਸੌ ਰੁਪਏ ਵਾਲੀ ਸੂਟ ਦੀ ਪ੍ਰਾਈਸ ਹੈ। ਤੇ ਜੇਕਰ ਤੁਸੀਂ ਸੂਟ ਹੋਰ ਵੀ ਲੈਣੇ ਆ, ਤਿੰਨ ਸੂਟ ਬਾਕੀ ਹੈ ਜੀ ਸਾਡੇ ਕੋਲ, ਠੀਕ ਹੈ ਜੀ। ਇਹ ਵਾਲੇ ਪਿਕ ਚੈੱਕ ਕਰੋ, ਸੂਟ ਦੀ ਪਿਕ ਚੈੱਕ ਕਰ ਸਕਦੇ ਹੋ ਜੀ, ਕਿੱਦਾਂ ਸੂਟ ਰੈਡੀ ਹੋਣਾ ਬਣ ਕੇ, ਚੈੱਕ ਕਰੋ ਜੀ, ਬਹੁਤ ਪਿਆਰਾ ਸੂਟ ਰਹਿਣ ਵਾਲਾ ਜੀ। ਇਹ ਵਾਲਾ ਸੂਟ ਚੈੱਕ ਕਰੋ ਜੀ, ਦੁਬਾਰਾ ਰੀਸਟਾਕ ਕੀਤੇ ਆ। ਪਾਕਟ ਵਰਕ ਵਾਲਾ ਸੂਟ ਰਹੂਗਾ ਜੀ, ਬਲੈਕ ਤੇ ਲੈ ਕੇ ਆਏ ਆ। ਜਿਹੜਾ ਸਟੱਫ ਲੈ ਕੇ ਆਏ ਆ, ਫਿਓਨਾ ਸਟੱਫ ਲੈ ਕੇ ਆਏ ਆ ਤੁਹਾਡੇ ਵਾਸਤੇ, ਫਿਓਨਾ ਦੇ ਵਿੱਚ ਰਹੂਗਾ। ਦੇਖੋ ਜੀ, ਕੋਈ ਸੀ ਥਰੂ ਨਹੀਂ ਹੈਗਾ, ਠੀਕ ਹੈ ਜੀ। ਵਿਦਆਊਟ ਲਾਈਨਿੰਗ ਸੂਟ ਬਣਨ ਵਾਲਾ, ਬਿਨਾਂ ਲਾਈਨਿੰਗ ਤੋਂ ਤੁਸੀਂ ਸੂਟ ਬਣਾ ਸਕਦੇ ਹੋ। ਸਟੱਫ ਬਿਲਕੁਲ ਬੈਸਟ ਵਾਲਾ ਰਹੂਗਾ ਜੀ। ਇਹ ਵਿਦਆਊਟ ਲਾਈਨਿੰਗ ਫਿਓਨਾ ਦੇ ਵਿੱਚ ਰਹਿਣਾ ਜੀ, ਵਿਦਆਊਟ ਲਾਈਨਿੰਗ ਸੂਟ ਬਣਨਾ। ਪਾਕਟ ਵਰਕ ਹੋਇਆ ਜੀ, ਦੇਖੋ ਜੀ, ਸਾਈਡ ਤੇ ਪਾਕਟ ਬਣੀ ਹੋਈ ਹੈ, ਇੱਥੇ ਤੁਸੀਂ ਪਾਕਟ ਬਣਾ ਵੀ ਸਕਦੇ ਹੋ। ਨੀਚੇ ਘੇਰੇ ਉੱਪਰ ਕੱਟ ਵਰਕ ਹੈ, ਨੈਕ ਬੜਾ ਪਿਆਰਾ ਜਿਹਾ ਬਣਿਆ ਹੋਇਆ, ਚੈੱਕ ਕਰੋ ਜੀ। ਇਹ ਵਾਲਾ ਰਹੂਗਾ ਜੀ ਇਹਦੀ ਸਲਵਾਰ ਦਾ ਵਰਕ, ਇਹ ਸਲਵਾਰ ਤੇ ਵਰਕ ਆਉਣਾ ਜੀ, ਬਹੁਤ ਸੋਹਣਾ ਵਰਕ ਰਹਿਣਾ ਸਲਵਾਰ ਦਾ। ਤੇ ਸਲੀਵਸ ਵੀ ਪੂਰੀਆਂ ਫੁੱਲ ਹੈਵੀ ਰਹਿਣ ਵਾਲੀਆਂ। ਲਓ ਜੀ, ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ, ਇਹ ਸਲੀਵਸ ਦਾ ਵਰਕ ਹੈ ਜੀ, ਠੀਕ ਹੈ ਜੀ। ਵਰਕ ਦੀ ਫਿਨਿਸ਼ਿੰਗ ਦੇਖੋ ਜੀ, ਨਜ਼ਦੀਕ ਤੋਂ ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਸੂਟ ਬਣਨਾ ਜੀ। ਦੇਖੋ ਜੀ, ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਜੀ, ਪੂਰੀ ਫੁੱਲ ਹੈਵੀ ਫਿਨਿਸ਼ਿੰਗ ਦੇ ਨਾਲ ਪੂਰਾ ਫੁੱਲ ਹੈਵੀ ਸੂਟ ਲੈ ਕੇ ਆਏ ਆ ਜੀ। ਪ੍ਰਾਈਸ ਸਿਰਫ ਰਹਿਣ ਵਾਲੀ ਹੈ ਸਾਢੇ ਨੌ ਸੌ। ਸਾਢੇ ਨੌ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਲੁੱਕ ਚੈੱਕ ਕਰੋ ਜੀ ਸੂਟ ਦੀ ਕਿੱਦਾਂ ਆਣੀ ਹੈ ਜੀ। ਦੇਖ ਸਕਦੇ ਹੋ ਤੁਸੀਂ, ਸੂਟ ਰੈਡੀ ਹੋ ਕੇ ਐਦਾਂ ਦਾ ਬਣਨਾ ਜੀ, ਬਹੁਤ ਸੋਹਣਾ ਸੂਟ ਬਣਨ ਵਾਲਾ।
ਹਾਂਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਮਹਿਰੂਨ ਕਲਰ ਤੇ ਵਰਕ ਹੈ ਜੀ, ਪਾਕਟ ਵਰਕ ਰਹੂਗਾ ਮਹਿਰੂਨ ਤੇ। ਇਹ ਸਟਾਫ ਰਹੂਗਾ ਜੀ ਜਾਰਜੱਟ, ਜਾਰਜੱਟ ਦੇ ਵਿੱਚ ਲੈ ਕੇ ਆਏ ਆ ਜੀ ਮਹਿਰੂਨ ਕਲਰ ਤੇ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ, ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਜੀ ਇਹਨਾਂ ਸੂਟਾਂ ਦੀ, ਮਹਿਰੂਨ ਦੀ ਵੀ ਤੇ ਫਿਓਨਾ ਦੀ ਵੀ। ਇਹ ਸਲਵਾਰ ਦਾ ਵਰਕ ਰਹਿਣ ਵਾਲਾ, ਸਾਈਡ ਤੇ ਦੇਖੋ ਸਲਵਾਰ ਦਾ ਵਰਕ ਆਊਗਾ ਜੀ। ਬਹੁਤ ਸੋਹਣਾ ਸੂਟ ਬਣਨਾ ਜੀ ਤੁਹਾਡਾ ਰੈਡੀ ਹੋ ਕੇ, ਸਲਵਾਰ ਦਾ ਵਰਕ ਆਊਗਾ ਜੀ। ਇਹ ਆਉਣੀਆਂ ਸਲੀਵਸ, ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ ਇਹਦੀਆਂ। ਪ੍ਰਾਈਸ ਇਹਦੀ ਰਹਿਣੀ ਆ ਸਾਢੇ ਨੌ ਸੌ, ਸਾਢੇ ਨੌ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਬਹੁਤ ਸੋਹਣਾ ਸੂਟ ਰੈਡੀ ਹੋਣਾ ਬਣ ਕੇ, ਨੀਚੇ ਕੱਟ ਵਰਕ ਹੋਇਆ ਜੀ, ਬਹੁਤ ਸੋਹਣਾ ਸੂਟ ਬਣਨ ਵਾਲਾ ਇਹ। ਇਹਦੇ ਵਿੱਚ ਤੁਹਾਨੂੰ ਬਲੈਕ ਦੇ ਵਿੱਚ ਚਾਰ ਕਲਰ ਮਿਲ ਜਾਣੇ ਆ ਜੀ, ਸੌਰੀ ਬਲੈਕ ਚਾਰ ਸੂਟ ਮਿਲ ਜਾਣਗੇ ਤੁਹਾਨੂੰ। ਚੈੱਕ ਕਰੋ ਜੀ, ਇਹ ਵੀ ਕਾਫੀ ਫੇਮਸ ਡਿਜ਼ਾਈਨ ਰਹਿਣ ਵਾਲਾ। ਇਹ ਕਾਟਨ ਤੇ ਵੀ ਆ ਰਿਹਾ, ਪਰ ਅਸੀਂ ਜਿਹੜਾ ਲੈ ਕੇ ਆਏ ਆ ਥੋੜਾ ਜਿਹਾ ਪਾਰਟੀ ਵੇਅਰ ਸਟੱਫ ਦੇ ਵਿੱਚ ਲੈ ਕੇ ਆਏ ਆ, ਕਿਉਂਕਿ ਪਾਇਆ ਹੋਇਆ ਵੀ ਜਿਹੜੀ ਲੁੱਕ ਹੈ ਪਾਰਟੀ ਵੇਅਰ ਸਟੱਫ ਦੀ ਬਹੁਤ ਸੋਹਣੀ ਲੱਗਦੀ ਹੈ ਜੀ ਇਹ ਸੂਟ ਦੀ। ਦੇਖੋ ਜੀ, ਪੂਰਾ ਫਰੰਟ ਹੈਵੀ ਬਣਿਆ ਹੋਇਆ, ਬਹੁਤ ਪਿਆਰਾ ਸੂਟ ਰਹਿਣ ਵਾਲਾ, ਕਾਫੀ ਫੇਮਸ ਡਿਜ਼ਾਈਨ ਰਹਿਣ ਵਾਲਾ ਜੀ। ਇਹਦੀਆਂ full heavy sleeves, pure viscose organza ਤੇ ਰਹੂਗਾ ਜੀ ਇਹ ਵਾਲਾ ਸੂਟ, ਵਿਕੋਸ ਔਰਗੈਂਜ਼ਾ ਤੇ ਸੂਟ ਰਹਿਣਾ ਜੀ। ਪਾਰਟੀ ਵੇਅਰ ਸਟੱਫ ਦੇ ਵਿੱਚ ਲੈ ਕੇ ਆਏ ਤੁਹਾਡੇ ਵਾਸਤੇ। ਤੇ ਇਹ ਵਾਲਾ ਦੇਖੋ ਜੀ, ਇਹਦੀਆਂ ਪੂਰੀਆਂ ਫੁੱਲ ਹੈਵੀ ਰਹਿਣ ਵਾਲੀਆਂ ਸਲੀਵਸ ਤੇ ਬੈਕ ਨੈਕ ਵੀ ਤੁਹਾਨੂੰ ਦਿਖਾਵਾਂਗੇ, ਬੈਕ ਨੈਕ ਦੇ ਉੱਪਰ ਵੀ ਡਿਜ਼ਾਈਨ ਆਣਾ, ਚੈੱਕ ਕਰੋ ਜੀ। ਲਓ ਜੀ, ਇਹ ਆਣੀ ਇਹਦੀ ਬੈਕ ਨੈਕ। ਲਓ, ਇਹ ਵਾਲਾ ਬੈਕ ਨੈਕ ਤੇ ਫਲਾਵਰ ਆਣਾ ਤੇ ਸੂਟ ਬਹੁਤ ਸੋਹਣਾ ਬਣਨਾ ਰੈਡੀ ਹੋ ਕੇ। ਵੀਡੀਓ ਚੈੱਕ ਕਰੋ ਜੀ, ਵੀਡੀਓ ਵਿੱਚ ਤੁਹਾਨੂੰ ਇਹ ਵਾਲਾ ਡਿਜ਼ਾਈਨ ਦਿਖਾਵਾਂਗੇ ਕਿੱਦਾਂ ਸੂਟ ਬਣਨਾ ਜੀ ਇਹਦੇ ਵਿੱਚ। ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਸੂਟ ਜਿਹੜਾ ਐਦਾਂ ਰੈਡੀ ਹੋਣਾ ਬਣ ਕੇ, ਬਹੁਤ ਪਿਆਰੀ ਲੁੱਕ ਆਉਣੀ ਹੈ ਜੀ ਇਹ ਵਾਲੇ ਸੂਟ ਦੀ। ਜੀ ਇੱਕ ਇਹ ਗਾਜਰੀ ਕਲਰ ਦੇ ਵਿੱਚ ਸੀਗਾ, ਇਹਦੇ ਤੁਹਾਨੂੰ ਕਲਰ ਚੈੱਕ ਕਰਵਾ ਦਿੰਨੇ ਆ ਜੀ, ਕਲਰ ਕਿਹੜੇ ਕਿਹੜੇ ਅਵੇਲੇਬਲ ਹੈ ਇਹਦੇ ਵਿੱਚ। ਇਹ ਗਾਜਰੀ ਕਲਰ ਚ ਆਣਾ ਸੀ ਤੇ ਦੂਸਰਾ ਕਲਰ ਆਊਗਾ ਜੀ ਲੈਮਨ। ਲਓ ਜੀ, ਦੂਸਰਾ ਕਲਰ ਲੈਮਨ ਆਉਣਾ ਇਹਦੇ ਵਿੱਚ, ਇਹ ਵੀ ਬਹੁਤ ਪਿਆਰਾ ਸੂਟ ਬਣਨਾ ਲੈਮਨ ਕਲਰ ਦੇ ਵਿੱਚ ਵੀ। ਲਓ ਚੈੱਕ ਕਰੋ ਜੀ, ਲੈਮਨ ਕਲਰ ਵਿਕੋਸ ਔਰਗੈਂਜ਼ਾ ਤੇ ਰਹੂਗਾ ਜੀ। ਠੀਕ ਹੈ ਜੀ, ਕਾਟਨ ਨਾਲੋਂ ਇਹ ਵਾਲੇ ਸਟੱਫ ਤੇ ਬਹੁਤ ਜ਼ਿਆਦਾ ਗ੍ਰੇਸ ਆਉਂਦੀ ਇਹ ਵਾਲੇ ਵਰਕ ਦੀ। ਇਹ ਆਉਣੀ ਬੈਕ ਨੈਕ। ਠੀਕ ਹੈ ਜੀ, ਵਿਕੋਸ ਔਰਗੈਂਜ਼ਾ ਸਟੱਫ ਰਹੂਗਾ, ਪਾਰਟੀ ਵੇਅਰ ਸੂਟ ਬਣਨਾ, ਫਿਨਿਸ਼ਿੰਗ ਪੱਟੀ ਲਾ ਕੇ ਇਹਦੀ ਜਿਹੜੀ ਤੁਸੀਂ ਬਣਾ ਸਕਦੇ ਹੋ, ਦੁਪੱਟਾ ਰੈਡੀ ਕਰ ਸਕਦੇ ਹੋ ਬਲੈਕ ਕਲਰ ਦੀ ਫਿਨਿਸ਼ਿੰਗ ਪੱਟੀ ਲਗਾ ਕੇ। ਤੇ ਇਹ ਵਾਲੀਆਂ ਫੁੱਲ ਹੈਵੀ ਸਲੀਵਸ ਆ। ਠੀਕ ਹੈ ਜੀ, ਇਹ ਲੈਮਨ ਕਲਰ ਸੀ ਇਹਦੇ ਵਿੱਚ, ਕਲਰ ਬਹੁਤ ਹੀ ਪਿਆਰੇ ਜਿਹੇ ਰਹਿਣ ਵਾਲੇ ਆ। ਠੀਕ ਹੈ ਜੀ, ਅਗਲਾ ਕਲਰ ਚੈੱਕ ਕਰੋ ਜੀ। ਲਓ, ਇਹ ਪੀਚ ਕਲਰ ਆਊਗਾ ਜੀ।
ਜੋ ਮਾਡਲ ਨੇ ਵੇਅਰ ਕੀਤਾ ਹੋਇਆ। ਪੀਚ ਕਲਰ ਆਉਣਾ ਜੀ, ਲਾਈਟ ਪੀਚ ਕਲਰ। ਲਓ ਚੈੱਕ ਕਰੋ ਜੀ, ਦੇਖੋ ਜੀ, ਪੂਰਾ ਫਰੰਟ ਹੈਵੀ ਹੈ ਜੀ। ਦੇਖੋ, ਪੂਰਾ ਫਰੰਟ ਹੈਵੀ ਬਣਿਆ ਹੋਇਆ, ਬਹੁਤ ਪਿਆਰਾ ਜਿਹਾ ਸੂਟ ਲੱਗਦਾ ਹੈ। ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਜੀ, ਪੂਰੀ ਫਿਨਿਸ਼ਿੰਗ ਰਹਿਣ ਵਾਲੀ ਹੈ ਵਰਕ ਦੀ। ਇਹ ਵਾਲੀ ਰਹਿਣਾ ਜੀ ਬੈਕ ਨੈਕ ਇਹਦਾ ਤੇ ਪੂਰੀਆਂ ਫੁੱਲ ਹੈਵੀ ਸਲੀਵਸ ਰਹਿਣ ਵਾਲੀਆਂ। ਲਓ ਜੀ, ਸਲੀਵਸ ਤੁਹਾਨੂੰ ਚੈੱਕ ਕਰਵਾ ਦਿੰਨੇ ਆ, ਪੂਰੀਆਂ ਫੁੱਲ ਹੈਵੀ ਸਲੀਵਸ ਹੈ ਜੀ। ਪੀਚ ਕਲਰ ਆਉਣਾ ਆ ਤੇ ਪ੍ਰਾਈਸ ਇਹਦੀ ਰਹਿਣੀ ਆ ਜੀ ਇੱਕ ਹਜ਼ਾਰ ਰੁਪਏ। ਇੱਕ ਹਜ਼ਾਰ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਅਗਲਾ ਕਲਰ ਆਊਗਾ ਜੀ ਲਾਈਟ ਜਿਹਾ ਪਿਆਜੀ ਜਿਹਾ ਕਲਰ, ਠੀਕ ਹੈ ਜੀ, ਪਿੰਕ ਨਹੀਂ ਹੈਗਾ ਜੀ, ਪਿਆਜੀ ਜਿਹਾ ਕਲਰ ਆਉਣ ਵਾਲਾ, ਬਹੁਤ ਪਿਆਰਾ ਜਿਹਾ ਕਲਰ ਹੈ। ਦੇਖੋ ਜੀ, ਕਈ ਵਾਰੀ ਕੈਮਰੇ ਵਿੱਚ ਪਿੰਕ ਆ ਜਾਂਦਾ, ਪਰ ਪਿੰਕ ਨਹੀਂ ਹੈ, ਪਿਆਜੀ ਕਲਰ ਰਹਿਣ ਵਾਲਾ, ਬਹੁਤ ਪਿਆਰਾ ਜਿਹਾ ਕਲਰ ਹੈ। ਦੇਖੋ ਜੀ, ਕਿੰਨਾ ਸੋਹਣਾ ਬਣਿਆ ਹੋਇਆ ਸੂਟ, ਠੀਕ ਹੈ ਜੀ, ਪੂਰਾ ਫੁੱਲ ਹੈਵੀ ਸੂਟ ਬਣਿਆ ਹੋਇਆ ਤੇ ਬੈਕ ਨੈਕ ਵੀ ਚੈੱਕ ਕਰ ਸਕਦੇ ਹੋ ਤੁਸੀਂ ਤੇ ਪੂਰੀਆਂ ਫੁੱਲ ਹੈਵੀ ਰਹਿਣੀਆਂ ਇਹਦੀਆਂ ਸਲੀਵਸ। ਲਓ ਜੀ, ਪੂਰੀਆਂ ਫੁੱਲ ਹੈਵੀ ਸਲੀਵਸ ਰਹਿਣ ਵਾਲੀਆਂ ਇਹਦੀਆਂ ਤੇ ਪ੍ਰਾਈਸ ਇਹਦੀ ਰਹਿਣੀ ਹੈ ਇੱਕ ਹਜ਼ਾਰ ਰੁਪਏ, ਠੀਕ ਹੈ ਜੀ। ਇੱਕ ਹਜ਼ਾਰ ਦੇ ਵਿੱਚ ਤੁਸੀਂ ਇੰਨਾ ਸੋਹਣਾ ਪਾਰਟੀ ਵੇਅਰ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਦੂਸਰਾ ਕਲਰ ਆਊਗਾ ਜੀ, ਅਗਲਾ ਕਲਰ ਆਉਣਾ ਇਹਦੇ ਵਿੱਚ ਪਿਸਤਾ। ਲਓ ਜੀ, ਇਹ ਪਿਸਤਾ ਕਲਰ ਆਉਣ ਵਾਲਾ ਹੈ, ਚੈੱਕ ਕਰੋ ਜੀ, ਪਿਸਤਾ ਕਲਰ ਆਊਗਾ। ਇਹ ਵੀ ਬਹੁਤ ਪਿਆਰਾ ਸੂਟ ਰਹਿਣ ਵਾਲਾ, ਪਿਸਤਾ ਕਲਰ, ਚੈੱਕ ਕਰੋ ਜੀ। ਇਹ ਬੈਕ ਨੈਕ ਆਣੀ ਆ ਜੀ ਇਹਦੀ, ਠੀਕ ਹੈ ਜੀ। ਇਹਦੀਆਂ ਆਉਣਗੀਆਂ ਪੂਰੀਆਂ ਫੁੱਲ ਹੈਵੀ ਸਲੀਵਸ। ਲਓ ਜੀ, ਸਲੀਵਸ ਚੈੱਕ ਕਰੋ ਜੀ। ਜਿਹੜਾ ਸਟੱਫ ਲੈ ਕੇ ਆਏ ਆ ਵਿਕੋਸ ਔਰਗੈਂਜਾ ਜੀ, ਇਹ ਚੁਭਣ ਵਾਲਾ ਸਟੱਫ ਨਹੀਂ ਹੈ, ਬਿਲਕੁਲ ਸੌਫਟ ਵਾਲਾ ਸਟੱਫ ਲੈ ਕੇ ਆਏ, ਬਿਲਕੁਲ ਮੁਲਾਇਮ ਸੌਫਟ, ਕੋਈ ਚੁਭਣ ਵਾਲਾ ਸਟੱਫ ਨਹੀਂ ਹੈ। ਵਿਕੋਸ ਪਿਓਰ ਔਰਗੈਂਜਾ ਰਹਿਣ ਵਾਲੀ ਹੈ, ਠੀਕ ਹੈ ਜੀ। ਅਗਲਾ ਸੂਟ ਚੈੱਕ ਕਰੋ। ਲਓ ਜੀ, ਇਸ ਤੋਂ ਅੱਗੇ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਫੁਲਕਾਰੀ ਵਰਕ ਦੇ ਵਿੱਚ। ਲਓ ਜੀ, ਇਹ ਰੈਸਟ ਕਲਰ ਆਊਗਾ। ਫੁਲਕਾਰੀ ਵਰਕ ਦੇ ਸੂਟ ਵਿੱਚ ਵੀ ਅਸੀਂ ਰੀਸਟਾਕ ਕੀਤੇ ਆ ਜੀ, ਫੁਲਕਾਰੀ ਵਰਕ ਦੇ ਸੂਟ ਵੀ। ਲਓ ਜੀ, ਕਲਰ ਚੈੱਕ ਕਰਵਾ ਦਾਂ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਰੈਸਟ ਕਲਰ। ਲਓ ਜੀ, ਚੈੱਕ ਕਰੋ ਜੀ, ਕਲਰ ਬਹੁਤ ਪਿਆਰਾ ਰਹਿਣ ਵਾਲਾ, ਪੂਰੀਆਂ ਫੁੱਲ ਹੈਵੀ ਸਲੀਵਸ ਹੈ। ਜਿਹੜਾ ਅਸੀਂ ਇਹ ਵਰਕ ਕਰਵਾਇਆ ਜੀ, ਇਹ ਬਾਂਦਨੀ ਦੇ ਵਿੱਚ ਕਰਵਾਇਆ, ਠੀਕ ਹੈ ਜੀ, ਬਾਂਦਨੀ ਵਿਕੋਸ ਔਰਗੈਂਜਾ ਰਹਿਣ ਵਾਲਾ। ਹਾਂਜੀ, ਚੈੱਕ ਕਰੋ ਜੀ, ਬਹੁਤ ਪਿਆਰਾ ਸੂਟ ਹੈ, ਬਾਂਦਨੀ ਪ੍ਰਿੰਟ ਦੇ ਵਿੱਚ ਰਹੂਗਾ ਜੀ, ਬਾਂਦਨੀ ਪ੍ਰਿੰਟ ਹੈ, ਵਿਕੋਸ ਔਰਗੈਂਜਾ, ਰੈਸਟ ਕਲਰ ਹੈ ਜੀ। ਕੈਮਰੇ ਦੇ ਵਿੱਚ ਆ ਰਿਹਾ ਥੋੜਾ ਜਿਹਾ ਔਰੇਂਜ ਕਲਰ ਚ, ਥੋੜਾ ਜਿਹਾ ਬ੍ਰਾਈਟ ਕਲਰ ਆਇਆ, ਪਰ ਬ੍ਰਾਈਟ ਨਹੀਂ ਹੈ, ਰੈਸਟ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ। ਬੈਕ ਨੈਕ ਚੈੱਕ ਕਰੋ ਜੀ, ਇਹ ਰਹਿਣੀ ਇਹਦੀ ਬੈਕ ਨੈਕ ਤੇ ਬਾਟਮ ਦਾ ਕਲਰ ਥੋੜਾ ਜਿਹਾ ਅਸੀਂ ਕੀਤਾ ਚੇਂਜ। ਲਓ ਜੀ, ਬਾਟਮ ਦਾ ਕਲਰ ਚੇਂਜ ਕਰਤਾ ਜੀ, ਬਹੁਤ ਪਿਆਰੀ ਜੀ ਰਹਿਣੀ ਇਹਦੇ ਨਾਲ ਹਲਕੀ ਜੀ ਗ੍ਰੇਸ਼ ਕਲਰ ਦੇ ਵਿੱਚ ਬਾਟਮ। ਕਈ ਮੇਰੀਆਂ ਭੈਣਾਂ ਆਫ ਵਾਈਟ ਦੁਪੱਟਾ ਨਹੀਂ ਪਸੰਦ ਕਰਦੀਆਂ, ਦੇਖੋ ਜੀ, ਇਹ ਵਾਲੀ ਰਹਿਣੀ ਆ ਬਾਟਮ, ਇਹਦੇ ਉੱਪਰ ਐਦਾਂ ਦਾ ਦੁਪੱਟਾ ਲੈ ਕੇ ਉਹਦੇ ਨਾਲ ਪਿਓਰ, ਠੀਕ ਹੈ ਜੀ, ਦੁਪੱਟਾ ਲੈ ਸਕਦੇ ਹੋ ਤੇ ਉਹਦੇ ਉੱਪਰ ਵੀ ਤੁਸੀਂ ਫਿਨਿਸ਼ਿੰਗ ਪੱਟੀ ਲਗਾ ਸਕਦੇ ਹੋ ਔਰੇਂਜ ਕਲਰ ਦੀ, ਠੀਕ ਹੈ ਜੀ। ਰੈਸਟ ਕਲਰ ਦੀ ਫਿਨਿਸ਼ਿੰਗ ਪੱਟੀ ਲਗਾ ਕੇ ਸੂਟ ਤੁਸੀਂ ਆਪਣਾ ਬਹੁਤ ਸੋਹਣਾ ਬਣਾ ਸਕਦੇ ਹੋ ਜੀ। ਜੇਕਰ ਸਾਡੇ ਕੋਲ ਦੁਪੱਟਾ ਰੈਡੀ ਕਰਾਉਣਾ ਤਾਂ ਤੁਸੀਂ ਦੁਪੱਟਾ ਵੀ ਲੈ ਸਕਦੇ ਹੋ ਐਦਾਂ ਦਾ ਸੇਮ, ਠੀਕ ਹੈ ਜੀ। ਇਹਦੀ ਪ੍ਰਾਈਸ ਰਹਿਣੀ ਹੈ ਸਿਰਫ ਇੱਕ ਹਜ਼ਾਰ ਪੰਜਾਹ, ਕਿਉਂਕਿ ਇਹ ਬਾਂਦਨੀ ਦੇ ਉੱਪਰ ਰੈਡੀ ਹੈ ਜੀ। ਇੱਕ ਹਜ਼ਾਰ ਪੰਜਾਹ ਇਹਦੀ ਪ੍ਰਾਈਸ ਰਹਿਣੀ ਹੈ ਬਾਂਦਨੀ ਵਾਲਿਆਂ ਦੀ। ਬਾਂਦਨੀ ਦੇ ਵਿੱਚ ਇੱਕ ਤੁਹਾਨੂੰ ਕਲਰ ਹੋਰ ਮਿਲ ਜਾਣਾ ਸੇਮ, ਠੀਕ ਹੈ ਜੀ। ਇਸ ਤੋਂ ਅਗਲਾ ਕਲਰ ਚੈੱਕ ਕਰੋ। ਲਓ ਜੀ, ਇਹ ਆਉਣਾ ਜੀ ਕਾਫੀ ਦੇ ਵਿੱਚ, ਇੱਕ ਚਾਕਲੇਟ ਕਾਫੀ ਹੁੰਦੀ ਹੈ ਬਲੈਕ ਵਾਲੀ, ਉਹ ਵਾਲਾ ਕਲਰ ਹੈ ਜੀ, ਬਹੁਤ ਹੀ ਪਿਆਰਾ ਜਿਹਾ। ਲਓ, ਚਾਕਲੇਟ ਸ਼ੇਡ ਹੈ ਜੀ ਇਹ। ਸਟਾਫ ਬਹੁਤ ਹੀ ਫਾਈਨ ਰਹਿਣ ਵਾਲਾ ਹੈ, ਗੈਲੈਕਸੀ ਸ਼ੈਲਕ ਹੈ ਜੀ, ਬਹੁਤ ਪਿਆਰਾ ਸਟਾਫ ਰਹਿਣ ਵਾਲਾ ਹੈ। ਚੈੱਕ ਕਰੋ ਜੀ, ਪਾਰਟੀ ਵੇਅਰ ਸਟਾਫ ਰਹੂਗਾ ਜੀ। ਜਿੱਦਾਂ ਮਰਜ਼ੀ ਇਹਨੂੰ ਤੁਸੀਂ ਫੰਕਸ਼ਨ ਦੇ ਲਈ ਅਟੈਂਡ ਕਰ ਲਓ। ਕਾਟਨ ਦੇ ਉੱਪਰ ਨਹੀਂ ਲੈ ਕੇ ਆਏ ਕਿਉਂਕਿ ਅੱਗੇ ਪਾਰਟੀ ਵੇਅਰ ਸੂਟ ਲੈ ਕੇ ਆਏ ਆ। ਫੰਕਸ਼ਨ ਵੀ ਤੁਸੀਂ ਅਟੈਂਡ ਕਰ ਸਕਦੇ ਹੋ, ਕੋਈ ਵੀ ਫੈਸਟੀਵਲ ਆਉਂਦਾ। ਇਹ ਸਲੀਵਸ ਰਹਿਣਗੀਆਂ ਜੀ ਤੇ ਇਹ ਵਾਲਾ ਜਿਹੜਾ ਕਲਰ ਆਉਣਾ ਚਾਕਲੇਟ ਕਲਰ ਆਊਗਾ ਤੇ ਇਹ ਵਾਲੀ ਰਹਿਣਾ ਜੀ ਇਹਦਾ ਬੈਕ ਨੈਕ, ਬੈਕ ਨੈਕ ਰਹੂਗਾ। ਵੀਡੀਓ ਤੇ ਚੈੱਕ ਕਰ ਸਕਦੇ ਆ ਤੁਸੀਂ, ਠੀਕ ਹੈ ਜੀ। ਵੀਡੀਓ ਚੈੱਕ ਕਰੋ ਜੀ, ਇਹ ਜਿੱਦਾਂ ਸੂਟ ਰੈਡੀ ਹੋਣਾ ਬਣ ਕੇ, ਜਿਵੇਂ ਤੁਹਾਨੂੰ ਇਹ ਵਾਲਾ ਕਲਰ ਦਿਖਾਇਆ ਸੀ ਵੀਡੀਓ ਦੇ ਵਿੱਚ, ਇਹ ਵਾਲਾ ਕਲਰ ਹੀ ਸੇਮ ਦਿਖਾਇਆ ਗਿਆ। ਲਓ ਜੀ, ਇਹ ਸਕਿਨ ਕਲਰ ਦੀ ਆਉਣੀ ਆ ਬਾਟਮ। ਲਓ, ਇਹ ਵਾਲੀ ਲਗਾਈ ਅਸੀਂ ਬਾਟਮ, ਬਾਟਮ ਦੇ ਉੱਪਰ ਵੀ ਵਰਕ ਮਿਲਣ ਵਾਲਾ ਤੁਹਾਨੂੰ। ਚੈੱਕ ਕਰੋ ਜੀ ਬਾਟਮ ਦਾ ਵਰਕ, ਠੀਕ ਹੈ ਜੀ। ਬਹੁਤ ਪਿਆਰਾ ਸੂਟ ਬਣਨਾ। ਇੱਕ ਹਜ਼ਾਰ ਪੰਜਾਹ ਇਹਦੀ ਰਹਿਣੀ ਆ ਪ੍ਰਾਈਸ ਇਹ ਵਾਲੇ ਸੂਟ ਦੀ, ਇੱਕ ਹਜ਼ਾਰ ਪੰਜਾਹ ਇਹਦੀ ਪ੍ਰਾਈਸ ਰਹਿਣ ਵਾਲੀ ਹੈ। ਅਗਲਾ ਕਲਰ ਆਊਗਾ ਜੀ ਇਹਦੇ ਵਿੱਚ, ਲਓ ਜੀ, ਮਜੈਂਟਾ ਕਲਰ ਆਉਣਾ ਜੀ। ਅਗਲਾ ਕਲਰ ਮਜੈਂਟਾ ਕਲਰ ਆਉਣਾ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ ਵੀ ਮਜੈਂਟਾ ਕਲਰ ਦਾ। ਦੇਖੋ ਜੀ, ਬਹੁਤ ਪਿਆਰਾ ਜਿਹਾ ਸੂਟ ਰਹਿਣ ਵਾਲਾ, ਪੂਰੀਆਂ ਫੁੱਲ ਹੈਵੀ ਸਲੀਵਸ ਮਿਲਣਗੀਆਂ ਤੁਹਾਨੂੰ, ਠੀਕ ਹੈ ਜੀ। ਬੈਕ ਨੈਕ ਵੀ ਮਿਲੂਗੀ। ਲਓ ਜੀ, ਇਹ ਰਹਿਣੀ ਹੈ ਜੀ ਬੈਕ ਨੈਕ, ਠੀਕ ਹੈ ਜੀ। ਇਹਦੇ ਨਾਲ ਜਿਹੜੀ ਬਾਟਮ ਰਹਿਣੀ ਹੈ, ਲਓ ਜੀ, ਇਹ ਵਾਲੀ ਰਹਿਣੀ ਹੈ ਜੀ, ਬਹੁਤ ਹੀ ਪਿਆਰੀ ਜੀ ਬਾਟਮ, ਡਬਲ ਟੋਨ ਦੇ ਵਿੱਚ ਲਗਾਈ ਹੈ ਅਸੀਂ ਬਾਟਮ। ਲਓ, ਸਕਿਨ ਡਬਲ ਟੋਨ ਦੇ ਵਿੱਚ ਬਾਟਮ ਰਹਿਣੀ ਹੈ, ਬਹੁਤ ਹੀ ਪਿਆਰੀ ਜੀ ਬਾਟਮ, ਚੈੱਕ ਕਰੋ ਜੀ, ਠੀਕ ਹੈ ਜੀ। ਲੁੱਕ ਦੇਖੋ, ਬਹੁਤ ਪਿਆਰੀ ਲੁੱਕ ਆਉਣੀ ਹੈ ਸੂਟ ਦੀ ਜਦੋਂ ਰੈਡੀ ਹੋਣਾ ਤੇ ਪ੍ਰਾਈਸ ਇਹਦੀ ਰਹਿਣੀ ਹੈ ਜੀ ਇੱਕ ਹਜ਼ਾਰ ਪੰਜਾਹ। ਨਜ਼ਦੀਕ ਤੋਂ ਦੇਖੋ ਜੀ ਵਰਕ ਦੀ ਫਿਨਿਸ਼ਿੰਗ, ਪੂਰੀ ਫੁੱਲ ਹੈਵੀ ਤੁਹਾਨੂੰ ਫਿਨਿਸ਼ਿੰਗ ਮਿਲਣੀ ਹੈ ਜੀ ਵਰਕ ਦੀ।
ਠੀਕ ਹੈ ਜੀ। ਇਸ ਤੋਂ ਅਗਲਾ ਕਲਰ ਚੈੱਕ ਕਰਾਉਣੇ ਤੁਹਾਨੂੰ ਫੁਲਕਾਰੀ ਦਾ। ਲਓ ਜੀ, ਇਹ ਆਉਣਾ ਬਰਾਊਨ ਜੀ, ਬਰਾਊਨ ਸ਼ੇਡ ਦੇ ਵਿੱਚ। ਠੀਕ ਹੈ ਜੀ, ਸਟੱਫ ਚੈੱਕ ਕਰੋ ਜੀ, ਬਿਲਕੁਲ ਫਾਈਨ ਸੌਫਟ ਵਾਲਾ ਸਟੱਫ ਲੈ ਕੇ ਆਏ ਤੁਹਾਡੇ ਵਾਸਤੇ। ਲਓ ਜੀ, ਲਓ ਜੀ, ਚੈੱਕ ਕਰੋ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਬਹੁਤ ਪਿਆਰਾ ਕਲਰ ਰਹਿਣ ਵਾਲਾ। ਬਹੁਤ ਹੀ ਪਿਆਰਾ ਜਿਹਾ ਕਲਰ ਆਊਗਾ। ਸਾਈਡ ਤੇ ਆਉਣੀ ਇਹਦੀਆਂ ਸਲੀਵਸ, ਸਲੀਵਸ ਵੀ ਬਣੀਆਂ ਹੋਈਆਂ ਜੀ। ਠੀਕ ਹੈ ਜੀ, ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ। ਲਓ ਜੀ, ਬਾਟਮ ਦਾ ਕਲਰ ਚੈੱਕ ਕਰ ਲਓ, ਬਾਟਮ ਵੀ ਹੀ ਬਹੁਤ ਪਿਆਰੀ ਰਹਿਣ ਵਾਲੀ ਹੈ। ਲਓ ਜੀ, ਇਹ ਰਹਿਣੀ ਆ ਬਾਟਮ ਇਹਦੇ ਨਾਲ। ਠੀਕ ਹੈ ਜੀ, ਇਹ ਬਾਟਮ ਆਉਣੀ ਹੈ। ਬਹੁਤ ਪਿਆਰੇ ਜਿਹੇ ਸੂਟ ਬਣੇ ਹੋਏ ਆ ਜੀ। ਪ੍ਰਾਈਸ ਰਹਿਣੀ ਇਹਨਾਂ ਦੀ ਇੱਕ ਹਜ਼ਾਰ ਪੰਜਾਹ। ਠੀਕ ਹੈ ਜੀ, ਇੱਕ ਹਜ਼ਾਰ ਪੰਜਾਹ ਦੇ ਵਿੱਚ ਤੁਹਾਨੂੰ ਅਸੀਂ ਪਾਰਟੀ ਵੇਅਰ ਸੂਟ ਦੇ ਰਹੇ ਹਾਂ ਜੀ। ਇੰਨੇ ਸੋਹਣੇ ਪੂਰੇ ਫੁੱਲ ਹੈਵੀ ਸੂਟ ਦੇ ਰਹੇ ਹਾਂ, ਬਹੁਤ ਹੀ ਪਿਆਰੇ ਜੇ। ਤੇ ਬੈਕ ਨੈਕ ਵੀ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਅਗਲਾ ਸੂਟ ਚੈੱਕ ਕਰੋ। ਲਓ, ਇਹ ਇੱਕ ਸੂਟ ਬਾਕੀ ਹੈ ਜੀ ਸਾਡੇ ਕੋਲ। ਇਹ ਵੀ ਬਹੁਤ ਸੋਹਣੇ ਸਟੱਫ ਦੇ ਵਿੱਚ ਰੈਡੀ ਹੈ। ਚੈੱਕ ਕਰੋ ਜੀ, ਪੂਰਾ ਫੁੱਲ ਹੈਵੀ ਲੈ ਕੇ ਆਏ ਤੁਹਾਡੇ ਵਾਸਤੇ ਸੂਟ। ਕਲਰ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਰਹਿਣ ਵਾਲਾ ਕਲਰ ਤੇ ਇਹਦੇ ਨਾਲ ਰਹਿਣੀ ਆ ਜੀ ਮੈਚਿੰਗ ਬਾਟਮ। ਹਾਂਜੀ, ਚੈੱਕ ਕਰੋ ਜੀ, ਇਹਦਾ ਘੇਰਾ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਘੇਰਾ। ਇਹ ਬਣੀ ਹੋਈ ਸਲਵਾਰ, ਇਹ ਸਲਵਾਰ ਦਾ ਵਰਕ ਆਉਣਾ ਜੀ। ਠੀਕ ਹੈ ਜੀ, ਇਹ ਬਣੀਆਂ ਹੋਈਆਂ ਸਲੀਵਸ, ਇਹ ਸਲੀਵਸ ਦਾ ਵਰਕ ਆਊਗਾ ਜੀ। ਤੇ ਪ੍ਰਾਈਸ ਰਹਿਣੀ ਇਹਦੀ ਸਾਢੇ ਅੱਠ ਸੌ। ਸਾਢੇ ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਸਾਡੇ ਕੋਲੇ ਸਲੀਵਸ ਦਾ ਵਰਕ ਹੈ, ਘੇਰੇ ਦਾ ਵਰਕ ਹੈ, ਸਲਵਾਰ ਦਾ ਵਰਕ ਹੈ। ਸਾਢੇ ਅੱਠ ਸੌ ਦੇ ਵਿੱਚ ਤੁਸੀਂ ਲੈ ਸਕਦੇ ਹੋ ਇਹ ਵਾਲਾ ਸੂਟ, ਬਹੁਤ ਹੀ ਪਿਆਰਾ ਜਿਹਾ ਪਾਰਟੀ ਵੇਅਰ ਸੂਟ ਰਹੂਗਾ ਜੀ। ਇਸ ਤੋਂ ਅੱਗੇ ਚੈੱਕ ਕਰੋ ਜੀ, ਲਓ ਇਹ ਆਉਣੇ ਛੋਟੀ ਬੂਟੀ ਦੇ ਸੂਟ, ਮਾਊਸ ਕਲਰ ਦੇ ਵਿੱਚ ਆਊਗਾ ਜੀ ਛੋਟੀ ਬੂਟੀ ਦਾ ਸੂਟ। ਲਓ ਜੀ, ਵਿਕੋਸ ਔਰਗੈਂਜਾ ਤੇ ਰੈਡੀ ਹੈ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ, ਵਿਕੋਸ ਔਰਗੈਂਜਾ ਤੇ ਰੈਡੀ ਹੈ। ਲੈਮਨ ਕਲਰ ਦਾ ਲੈ ਲਓ ਦੁਪੱਟਾ, ਟਾਈ ਐਂਡ ਡਾਈ ਕਰਾ ਲਓ। ਮਾਊਸ ਤੇ ਲੈਮਨ ਕਲਰ ਦਾ ਦੋ ਡਬਲ ਸ਼ੇਡਡ ਦੁਪੱਟਾ ਕਰਾ ਲਓ ਜੀ। ਸੂਟ ਦੀ ਲੁੱਕ ਦੇਖੋ ਕਿੰਨੀ ਸੋਹਣੀ ਆਉਣੀ ਹੈ। ਠੀਕ ਹੈ ਜੀ, ਸਲੀਵਸ ਦਾ ਵਰਕ ਵੀ ਮਿਲੂਗਾ, ਸਲਵਾਰ ਦਾ ਵਰਕ ਵੀ ਮਿਲੂਗਾ। ਠੀਕ ਹੈ ਜੀ, ਲਓ ਜੀ, ਇਹ ਸਲਵਾਰ ਦਾ ਵਰਕ ਆਊਗਾ ਜੀ, ਸਲੀਵਸ ਦਾ ਵਰਕ ਵੀ ਆਊਗਾ ਤੇ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ ਇਹਦੀ ਨੌ ਸੌ। ਨੌ ਸੌ ਦੇ ਵਿੱਚ ਤੁਸੀਂ ਵਿਕੋਸ ਔਰਗੈਂਜਾ ਦਾ ਸੂਟ ਲੈ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ। ਨੌ ਸੌ ਰੁਪਏ ਦੀ ਪ੍ਰਾਈਸ ਰਹਿਣ ਵਾਲੀ ਇਹ ਵਾਲੇ ਸੂਟ ਦੀ। ਮਾਊਸ ਕਲਰ ਦੇ ਵਿੱਚ ਆਊਗਾ ਜੀ। ਇਹਦੇ ਵਿੱਚ ਆਉਣਾ ਇੱਕ ਪਿਆਜੀ ਕਲਰ। ਲਓ ਜੀ, ਇੱਕ ਪਿਆਜੀ ਕਲਰ ਆਉਣ ਵਾਲਾ। ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਪਿਆਜੀ ਜਿਹਾ ਕਲਰ ਆਉਣਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਇਹ। ਤੇ ਇਹਦੀਆਂ ਸਲੀਵਸ ਵੀ ਦੇਖ ਸਕਦੇ ਹੋ, ਸਲੀਵਸ ਦੇ ਉੱਪਰ ਵੀ ਵਰਕ ਆਊਗਾ, ਵਿਕੋਸ ਔਰਗੈਂਜਾ ਰਹਿਣਾ ਜੀ, ਬਿਲਕੁਲ ਪਿਓਰ ਵਾਲਾ ਸਟਾਫ ਹੈ, ਸੌਫਟ ਵਾਲਾ। ਤੇ ਸਲਵਾਰ ਦਾ ਵਰਕ, ਸਲੀਵਸ ਦਾ ਵਰਕ ਰਹਿਣ ਵਾਲਾ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ ਇਹਦੀ ਨੌ ਸੌ ਰੁਪਏ। ਨੌ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ।
ਠੀਕ ਹੈ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਇੱਕ ਇਹ ਵਾਲਾ ਕਲਰ ਮਿਲੂਗਾ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ, ਇਹਦਾ ਵੀ ਕਲਰ ਬਹੁਤ ਪਿਆਰਾ ਜਿਹਾ ਰਹਿਣ ਵਾਲਾ। ਪ੍ਰਾਈਸ ਰਹਿਣੀ ਹੈ ਇਹਦੀ ਸਾਢੇ ਅੱਠ ਸੌ। ਕਲਰ ਆ ਰਿਹਾ ਡਲ ਪਿਆਰ, ਬਹੁਤ ਸੋਹਣਾ ਕਲਰ ਰਹਿਣ ਵਾਲਾ, ਪਿਆਜੀ ਜਿਹਾ ਕਲਰ ਹੈ ਜੀ, ਤੇ ਇਹਦੀ ਸਾਢੇ ਅੱਠ ਸੌ ਪ੍ਰਾਈਸ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ। ਇਹ ਸਨ ਅੱਜ ਦੇ ਬੁਟੀਕ ਵਰਕ ਦੇ ਸੂਟ। ਇਹਨਾਂ ਵਿੱਚੋਂ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਕੱਲ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।